ਪਚਾਸੀ ਮੈਂਬਰ ਪ੍ਰੇਮ ਸਿੰਗਲਾ ਇੰਸਾਂ ਦੇ ਸਤਿਕਾਰਯੋਗ ਮਾਤਾ ਸ਼੍ਰੀਮਤੀ ਕੁਸ਼ੱਲਿਆ ਦੇਵੀ ਇੰਸਾਂ ਅਚਾਨਕ ਸੱਚਖੰਡ ਜਾ ਬਿਰਾਜੇ ਹਨ। ਉਹਨਾਂ ਦਾ ਮ੍ਰਿਤ ਸਰੀਰ ਮੈਡੀਕਲ ਖੋਜ ਕਾਰਜਾਂ ਲਈ Saraswati Institute of Medical Science, Awarpur, Pilkhuwa, Hapur, Uttar Pradesh ਨੂੰ ਦਾਨ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅੱਜ ਤੋਂ ਨੌਂ ਸਾਲ ਪਹਿਲਾਂ ਪੰਜ ਅਕਤੂਬਰ ਵੀਹ ਸੌ ਪੰਦਰਾਂ ਨੂੰ ਪੱਤਰਕਾਰ ਵਿਜੇ ਸਿੰਗਲਾ ਦੇ ਸਤਿਕਾਰਯੋਗ ਪਿਤਾ ਜੀ ਹੰਸਰਾਜ ਇੰਸਾਂ ਦਾ ਸਰੀਰ ਵੀ ਮੈਡੀਕਲ ਖੋਜ ਕਾਰਜਾਂ ਲਈ ਦਾਨ ਕੀਤਾ ਗਿਆ ਸੀ। ਇੱਕੋ ਪਰਿਵਾਰ ਵਿੱਚ ਹੋਏ ਦੋ ਸਰੀਰ ਦਾਨ ਨੂੰ ਲੈ ਕੇ ਭਵਾਨੀਗੜ੍ਹ ਵਿੱਚ ਲੋਕਾਂ ਵਿੱਚ ਕਾਫੀ ਚਰਚਾ ਰਹੀ। ਮਾਤਾ ਕੁਸ਼ੱਲਿਆ ਦੇਵੀ ਇੰਸਾਂ ਭਵਾਨੀਗੜ੍ਹ ਬਲਾਕ ਦੇ ਪੈਂਤੀਵੇਂ ਸਰੀਰਦਾਨੀ ਬਣੇ ਹਨ ਅਤੇ ਮਾਤਾ ਕੁਸ਼ੱਲਿਆ ਨੂੰ ਅੰਤਿਮ ਵਿਦਾਇਗੀ ਦੇਣ ਸਮੇਂ ਭਵਾਨੀਗੜ੍ਹ ਦੇ ਵੱਡੀ ਗਿਣਤੀ ਲੋਕਾਂ, dera sacha sauda ਦੇ ਸ਼ਰਧਾਲੂਆਂ, ਪੱਤਰਕਾਰਾਂ, ਸਮਾਜ ਸੇਵੀਆਂ ਦੀ ਹਾਜ਼ਰੀ ਵਿੱਚ ਮਾਤਾ ਕੁਸ਼ੱਲਿਆ ਦੇਵੀ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ। ਇੱਕ ਕਾਫਲੇ ਦੀ ਸ਼ਕਲ ਵਿੱਚ ਮਾਤਾ ਜੀ ਦੀ ਮ੍ਰਿਤਕ ਦੇਹ ਵਾਲੀ ਗੱਡੀ ਨੂੰ ਬਾਜ਼ਾਰ ਵਿੱਚ ਲਿਜਾਇਆ ਗਿਆ ਅਤੇ ਸਰੀਰਦਾਨੀ ਮਾਤਾ ਕੁਸ਼ੱਲਿਆ ਦੇਵੀ ਅਮਰ ਰਹੇ ਦੇ ਨਾਅਰੇ ਬਾਜ਼ਾਰਾਂ ਵਿੱਚ ਗੂੰਜੇ।
ਸ਼ਹੀਦਾਨੀ ਮਾਤਾ ਕੁਸ਼ੱਲਿਆ ਦੇਵੀ ਇੰਸਾਂ ਅਮਰ ਰਹੇ। ਸ਼ਹੀਦਾਨੀ ਮਾਤਾ ਕੁਸ਼ੱਲਿਆ ਦੇਵੀ ਇੰਸਾਂ ਅਮਰ ਰਹੇ।
ਮ੍ਰਿਤ ਦੇਹ ਵਾਲੀ ਐਂਬੂਲੈਂਸ ਫੁੱਲਾਂ ਨਾਲ ਸ਼ਿੰਗਾਰੀ ਹੋਈ ਸੀ ਅਤੇ ਵੱਡੀ ਗਿਣਤੀ ਸ਼ਾਹ ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਵਿੰਗ ਦੇ ਮੈਂਬਰ ਕਾਫਲੇ ਦੇ ਅੱਗੇ ਚੱਲ ਰਹੇ ਸਨ ਅਤੇ ਬਾਕੀ ਲੋਕ ਗੱਡੀ ਦੇ ਨਾਲ-ਨਾਲ ਪਿੱਛੇ ਆ ਰਹੇ ਸਨ। ਇਸ ਉਪਰੰਤ ਮ੍ਰਿਤਕ ਦੇਹ ਵਾਲੀ ਗੱਡੀ ਨੂੰ ਹਰੀ ਝੰਡੀ ਦੇਣ ਦੀ ਰਸਮ ਐਸਐਚਓ ਗੁਰਨਾਮ ਸਿੰਘ ਵੱਲੋਂ ਨਿਭਾਈ ਗਈ।
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ, ਸਤਿਕਾਰਯੋਗ ਮਾਤਾ ਕੁਸ਼ੱਲਿਆ ਦੇਵੀ ਇੰਸਾਂ ਜੀ ਦਾ ਅੱਜ ਮੈਡੀਕਲ ਖੋਜਾਂ ਦੇ ਲਈ ਜੋ ਸਰੀਰ dera sacha sauda ਸਰਸਾ ਦੀ ਮਰਜ਼ਾਦਾ ਮੁਤਾਬਕ ਇਹਨਾਂ ਦੇ ਪੁੱਤਰ ਵਿਜੇ ਕੁਮਾਰ ਜੀ, ਸ਼੍ਰੀ ਪ੍ਰੇਮ ਜੀ ਪਚਾਸੀ ਮੈਂਬਰ ਤੇ ਇਹਨਾਂ ਦਾ ਸਮੁੱਚਾ ਪਰਿਵਾਰ ਵੱਲੋਂ ਜੋ ਮਾਨਵਤਾ ਭਲਾਈ ਦੇ ਇੱਕ ਸੌ ਪੈਂਹਠ ਕਾਰੀਆ dera sacha sauda ਦੇ ਨੇ, ਉਹਨਾਂ ਦੇ ਵਿੱਚੋਂ ਇੱਕ ਕਾਰੀਆ ਮਾਤਾ ਜੀ ਦਾ ਸਰੀਰ ਦਾਨ ਕੀਤਾ ਜਾ ਰਿਹਾ ਹੈ। ਤਾਂ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹ ਬਹੁਤ ਵੱਡਾ ਇੱਕ ਮਹਾਦਾਨ ਹੈ। ਦਾਨਾ ਸਿਰ ਦਾਨ ਮਹਾਦਾਨ, ਸਰੀਰ ਦਾਨ ਮਹਾਦਾਨ ਹੈ। ਇਹ ਇਹਦੇ ਉੱਤੋਂ ਸਰਚ ਹੋਊਗੀ, ਬਹੁਤ ਵੱਡੇ ਵੱਡੇ ਡਾਕਟਰ ਬਣਨਗੇ ਤੇ ਇਹ ਹਾਂਬੜਾ ਦੇ ਵਿੱਚ, ਗਾਜ਼ੀਆਬਾਦ ਯੂਪੀ ਦੇ ਵਿੱਚ ਇਹ ਸਰੀਰ ਨੇ ਜਾਣਾ ਹੈ ਤੇ ਜਿੱਥੇ ਇਸ ਡਾਕਟਰ ਇੰਤਜ਼ਾਰ ਕਰ ਰਹੇ ਆ ਉੱਥੇ ਦਾ ਇੰਸਟੀਚਿਊਟ ਤੇ ਬਾਡੀ ਆਉਣੀ ਹੈ ਮਾਤਾ ਜੀ ਦੀ। ਤਾਂ ਆਪਾਂ ਸਾਰਿਆਂ ਨੇ ਮਾਤਾ ਜੀ ਦੇ ਇਸ ਸਮੁੱਚੇ ਕਾਫਲੇ ਦੇ ਵਿੱਚ ਆਪਾਂ ਸ਼ਾਮਲ ਹੋਣਾ ਹੈ। ਕਿਸੇ ਨੇ ਆਪਣੇ ਘਰਾਂ ਨੂੰ ਜਾਣਾ, ਇਹ ਆਪਣਾ ਯੂਨੀਅਨ ਦੇ ਮੋੜ ਤੱਕ ਆਪਣਾ ਕਾਫਲਾ ਜਾਊਗਾ। ਗ੍ਰੀਨੈਸ ਦੇ ਮੈਂਬਰਾਂ ਨੂੰ ਬੇਨਤੀ ਹੈ ਕਿ ਤੁਸੀਂ ਗੱਡੀ ਦੇ ਮੂਹਰੇ ਭੈਣਾਂ ਤੇ ਬਾਈਆਂ ਨੇ ਲਾਈਨਾਂ ਬਣਾ ਲੈਣੀਆਂ ਨੇ, ਬਾਕੀ ਇਸੇ ਤਰ੍ਹਾਂ ਖੜਨਾ ਹੈ। ਇਹ ਮਰਜ਼ਾਦਾ ਮੁਤਾਬਕ ਜੋ ਮਰਜ਼ਾਦਾ ਹੈ, ਡੇਰਾ ਸੱਚਾ ਤਾਂ ਧੀਆਂ ਤੇ ਬੇਟੀ ਇੱਕ ਸਮਾਨ।
ਉਹ ਵੀ ਜਿਵੇਂ ਆਪਣਾ ਪੁੱਤਰ ਮੋਢਾ ਦਿੰਦੇ ਐ, ਐ ਬੇਟੀਆਂ ਤੇ ਨੂੰਹਾਂ ਉਹ ਆਪਣੀ ਇਹ ਜੋ ਆਪਣਾ ਪਵਿੱਤਰ ਆਤਮ ਅ, ਸਰੀਰ ਹੈ, ਉਸ ਨੂੰ ਮੋਢਾ ਦੇਣਗੇ।